ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਮਾਰਵਾੜੀ ਜਾਨਵਰ ਦਿਖਾਉਣੇ ਆ। ਇੱਕ ਤਾਂ ਜਿਹੜਾ ਤੁਸੀਂ ਆ ਸਾਹਮਣੇ ਬਹੁਤ ਜ਼ਿਆਦਾ ਚੰਗੀਆਂ ਬਣਤਰਾਂ ਵਾਲਾ, ਚੰਗੀ ਬਲੱਡ ਲਾਈਨ ਦਾ ਬਛੇਰਾ ਤੁਰਿਆ ਆਉਂਦਾ ਦੇਖਦੇ ਹੋ, ਇੱਕ ਤਾਂ ਬਾਈ ਨੇ ਇਹ ਸੇਲ ਕਰਨਾ ਤੇ ਦੂਜੀ ਇਸੇ ਬਛੇਰੇ ਦੀ ਜਿਹੜੀ ਮਾਂ ਗੀ ਘੋੜੀ, ਉਹ ਬਾਈ ਨੇ ਵੇਚਣੀ ਆ। ਉਹ ਅੱਗੇ ਆਪਾਂ ਤੁਹਾਨੂੰ ਦਿਖਾ ਰਹੇ ਆ। ਆਹ ਘੋੜੀ ਆ ਦੋਸਤੋ ਮੱਥੇ ਫੁੱਲ ਵਾਲੀ ਘੋੜੀ, ਗੱਬਣ ਚੈੱਕ ਪਾਸ ਆ, ਕਿੰਨੇ ਚਿਰ ਦੀ ਆ ਉਹ ਵੀ ਤੁਹਾਨੂੰ ਦੱਸਾਂਗੇ। ਸੋ ਪਹਿਲਾਂ ਗੱਲਬਾਤ ਇਸ ਬਛੇਰੇ ਬਾਰੇ ਕਰਦੇ ਹਾਂ। ਬਛੇਰੇ ਦੀ ਉਮਰ ਹੋ ਗਈ ਦੋਸਤੋ ਪੰਦਰਾਂ ਮਹੀਨੇ ਤੇ ਕੱਦ ਆ ਦੋਸਤੋ ਇਹਦਾ ਸੱਠ ਇੰਚ। ਬਣਤਰਾਂ ਚੈੱਕ ਕਰੋ, ਸ਼ਕੀਨ ਕੁੰਡੀ ਵਾਲਾ ਛੋਟਾ ਕੰਨ ਆ, ਜਮਾ ਐਨ ਦਿਲ ਬਣਦਾ, ਮੱਥੇ ਤੇ ਇਹਦੇ ਫੁੱਲ ਆ, ਲੈਂਥ ਲੁੰਥ ਚੈੱਕ ਕਰੋ ਤੇ ਚੈਂਪੀਅਨ ਘੋੜੇ ਗੋਲਡਨ ਰੌਕ ਦਾ ਬੱਚਾ ਇਹ। ਸੋ ਬਲੱਡ ਲਾਈਨ ਬਹੁਤ ਜ਼ਿਆਦਾ ਚੰਗੀ ਹੈ ਇਹਦੀ, ਪਿੱਠ ਪੁੜੇ ਦਾ ਚੰਗਾ ਬਛੇਰਾ, ਮਜ਼ਬੂਤ ਵੀ ਬੜਾ ਗਾ। ਬਾਕੀ ਪੰਦਰਾਂ ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਕਰਦਾ ਆਉਂਦਾ, ਵਧੀਆ ਚੰਗਾ ਸਟੈਲੀਅਨ ਬਣ ਕੇ ਇਹਨੇ ਤਿਆਰ ਹੋਣਾ। ਪੱਕਾ ਕਾਲਾ ਰੰਗ ਆ ਬਛੇਰੇ ਦਾ, ਗਰਦਨ ਗੁਰਦਨ ਬੜੀ ਪਤਲੀ ਆ, ਮੂੰਹ ਮਹਾਂਦਰੇ ਦਾ ਬੜਾ ਸੁਨੱਖਾ ਬਛੇਰਾ ਤੇ ਕੰਨ ਵੀ ਜਮਾ ਟੌਪ ਕਲਾਸ ਨੇ। ਮਾਰਵਾੜੀ ਦੇ ਵਿੱਚ ਜੋ ਚੀਜ਼ ਨੂੰ ਸਭ ਤੋਂ ਪਹਿਲੇ ਨੰਬਰਾਂ ਦੇ ਵਿੱਚ ਨੋਟਿਸ 'ਚ ਕੀਤਾ ਜਾਂਦਾ ਨਾ, ਕੰਨਾਂ ਦੀ ਸ਼ੇਪ ਬਹੁਤ ਜ਼ਿਆਦਾ ਪਰਫੈਕਟ ਹੈ ਇਹਦੀ। ਬਾਕੀ ਸੁੰਬਾਂ ਕੰਨੀ ਤੁਸੀਂ ਨਿਗਾਹ ਮਾਰ ਲਓ, ਕਿਸੇ ਪਾਸਿਓਂ ਬਛੇਰੇ ਦੇ ਵਿੱਚ ਕੋਈ ਘਾਟ ਨਹੀਂ, ਚੰਗਾ ਸਟੈਲੀਅਨ ਬਣ ਕੇ ਤਿਆਰ ਹੋ ਜਾਣਾ। ਤੇ ਘੋੜਾ ਤਾਂ ਤੁਸੀਂ ਦੇਖੋ ਵੀ ਪੰਦਰਾਂ ਮਹੀਨੇ ਉਮਰ ਦੇ ਹਿਸਾਬ ਨਾਲ ਇਹ ਬਣਿਆ ਹੀ ਖੜ੍ਹਾ ਗਾ। ਸੋ ਜੇ ਕਿਸੇ ਭਰਾ ਦੀ ਵਿਚਾਰ ਬਣਦੀ ਹੈ ਵੀ ਚੰਗਾ ਮਾਰਵਾੜੀ ਬਛੇਰਾ ਅੱਗੇ ਸਟੱਡ ਸਰਵਿਸ ਵਾਸਤੇ ਆਪਾਂ ਰੱਖਣਾ ਗਾ, ਤਾਂ ਗੌਰ ਕਰ ਲਿਓ। ਆਹ ਬਛੇਰੇ ਦੀ ਮਾਂ ਗੀ ਦੋਸਤੋ। ਇਹ ਘੋੜੀ ਦੀ ਉਮਰ ਲਗਭਗ ਸੱਤ ਕੁ ਸਾਲ ਆ, ਕੱਦ ਇਕਾਹਠ ਇੰਚ ਆ, ਘੋੜੀ ਦੇ ਮੱਥੇ ਉੱਤੇ ਫੁੱਲ ਆ, ਬਛੇਰੇ ਵਾਂਗੂ ਹੀ ਘੋੜੀ ਦੇ ਵੀ ਮੱਥੇ ਤੇ ਫੁੱਲ ਆ। ਲੈਂਥ ਲੁੰਥ ਘੋੜੀ ਦੀ ਬੜੀ ਚੰਗੀ ਆ। ਬਾਕੀ ਕੱਟ ਪੁਆਇੰਟ ਤੁਸੀਂ ਦੇਖ ਸਕਦੇ ਹੋ, ਧੌਣ ਧੂਣ ਦੇ ਵਿੱਚ ਬਰੀਕੀਆਂ ਬੜੀਆਂ ਨੇ, ਮਣੀਆਂ ਮੁਣੀਆਂ ਦੇਖੋ ਤੁਸੀਂ ਇਹਦਾ। ਸੋ ਚੰਗੀ ਘੋੜੀ ਆ। ਇਹ ਘੋੜੀ ਸਾਢੇ ਚਾਰ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਇਸ ਵਕਤ ਅਤੁਲਿਆ ਤੋਂ। ਅਤੁਲਿਆ ਜਿਹੜਾ ਰਾਜਾ ਸਟੱਡ ਫਾਰਮ ਵਾਲਿਆਂ ਕੋਲੇ ਆ, ਰਾਜੇ ਢਾਬੇ ਵਾਲਿਆਂ ਕੋਲੇ ਕਹਿ ਲਓ ਚਾਹੇ, ਉਹਨਾਂ ਦੇ ਕੋਲੇ ਆ ਘੋੜਾ, ਉਹ ਤੋਂ ਗੱਭਣ ਆ ਦੋਸਤੋ। ਆਪ ਉਹ ਹੈਗਾ ਗਾ ਰਣਸੀ ਵਾਲੇ ਪਰਸੇਨ ਦਾ ਬੱਚਾ। ਸੋ ਬਹੁਤ ਜ਼ਿਆਦਾ ਚੰਗਾ ਰਿਜ਼ਲਟ ਘੋੜੀ ਆਉਣ ਵਾਲੇ ਟਾਈਮ ਦੇ ਵਿੱਚ ਉਹ ਤੋਂ ਵੀ ਦੇਊਗੀ। ਤੇ ਬਾਕੀ ਆ ਰਿਜ਼ਲਟ ਤੁਹਾਡੇ ਸਾਹਮਣੇ ਖੜ੍ਹਾ ਗਾ ਜਿਹੜਾ ਬਛੇਰਾ ਆਪਾਂ ਸੇਲ ਵਾਸਤੇ ਤੁਹਾਨੂੰ ਦਿਖਾਇਆ। ਪਹਿਲਾਂ ਵੀ ਇਸ ਘੋੜੀ ਦੇ ਦੋ ਤਿੰਨ ਸੂਏ ਦੇ ਬੱਚੇ ਆਪਾਂ ਦੇਖੇ ਆ ਦੋਸਤੋ, ਉਹ ਵੀ ਬਹੁਤ ਚੰਗੇ ਬੱਚੇ ਆਏ ਸੀ। ਸੋ ਐਡਰੈਸ ਕਰ ਲਓ ਨੋਟ, ਨਾਮ ਆ ਬਾਈ ਦਾ ਜਗਰਾਜ ਸਿੰਘ, ਪਿੰਡ ਆ ਸਹਾਰਨ ਮਾਜਰਾ, ਲੁਧਿਆਣਾ ਡਿਸਟ੍ਰਿਕਟ ਦੇ ਵਿੱਚ। ਇਹ ਆਪਣਾ ਰਾੜਾ ਸਾਹਿਬ ਤੋਂ ਤੇ ਅਹਿਮਦਗੜ੍ਹ ਮੰਡੀ ਤੋਂ ਗਿਆਰਾਂ ਕਿਲੋਮੀਟਰ ਦੂਰ ਪਿੰਡ ਪੈ ਜਾਂਦਾ। ਨੰਬਰ ਕਰ ਲਓ ਨੋਟ, ਅਠਾਨਵੇਂ ਸੱਤ ਉਨਾਨਵੇਂ ਪੰਤਾਲੀ ਦੋ ਸੌ ਅਠਾਸੀ। ਹੋਮ ਬਰੀਡ ਆ ਬਛੇਰਾ ਇਹ ਬਾਈ ਦੇ ਘਰ ਦਾ ਹੀ, ਤੇ ਵਪਾਰ ਦਾ ਕੋਈ ਕੰਮ ਨਹੀਂ ਬਾਈ ਦਾ। ਦੋਨੇ ਜਾਨਵਰ ਇਹ ਸੇਲ ਕਰਨੇ ਆ। ਪਹਿਲਾਂ ਵੀ ਘੋੜੀ ਨੇ ਬੱਚੇ ਚੰਗੇ ਦਿੱਤੇ ਆ ਤੇ ਆ ਵਛੇਰੇ ਬਾਰੇ ਵੀ ਤੁਸੀਂ ਵਿਚਾਰ ਕਰ ਲਿਓ। ਦੋਨੇ ਜਾਨਵਰ ਬਹੁਤ ਟੌਪ ਦੇ ਆ ਦੋਸਤੋ।